ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਸੀਂ ਦੇਖਦੇ ਹੋਵੋਗੇ ਆਪਾਂ ਸਾਰੇ ਵੀਰ ਇਕੱਠੇ ਹੋਏ ਆ। ਕੱਲ੍ਹ ਨੂੰ ਆਪਣੇ ਖੰਨੇ ਆਲੂ ਵਾਲੇ ਵੀਰ ਖਟੜਾ ਖਟੜਾ ਪਟੈਟੋ ਗਰੁੱਪ ਮੇਲਾ ਕਰਵਾ ਰਿਹਾ ਵੀਰੇ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ ਵੀਰ ਪਹੁੰਚ ਕੇ, ਠੀਕ ਆ, ਆਪਣਾ ਜਿਹੜੀਆਂ ਗੱਲਾਂ ਬਾਤਾਂ ਦੱਸਣਗੇ ਉੱਥੇ ਵੀਰ, ਜਾਂ ਮਸ਼ੀਨਰੀ ਆਊਗੀ ਨਵੀਂ ਨਵੀਂ, ਡਾਕਟਰ ਸਾਹਿਬਾਂ ਦੀ ਟੀਮ ਟੀਮ ਆਊਗੀ, ਠੀਕ ਆ, ਸਾਰੇ ਵੀਰ ਉੱਥੇ ਪਹੁੰਚ। ਜਿਹੜੇ ਵੀਰ ਜੀ ਗਰੁੱਪ ਦੇ ਵਿੱਚ, ਆਪਣੇ ਆਲੂ ਵਾਲੇ ਗਰੁੱਪ ਦੇ ਵਿੱਚ ਜਿਹੜੇ ਵੀਰਾਂ ਨੇ ਜੁੜਨਾ, ਉਹ ਵੀਰ ਜੀ ਨੰਬਰ ਬੋਲਣਗੇ, ਠੀਕ ਆ, ਉਹ ਵੀਰ ਆਪਦਾ ਇਹਦੇ ਨਾਲ ਜੁੜ ਸਕਦੇ ਨੇ ਗਰੁੱਪ ਨਾਲ।
ਹਾਂਜੀ ਵੀਰ ਜੀ, ਜਿਹੜਾ ਆਪਣਾ ਇਹ ਗਰੁੱਪ ਚੱਲ ਰਿਹਾ ਜੀ, ਤੇ ਉਹਦੇ ਵਿੱਚ ਮੇਲੇ ਤੋਂ ਬਾਅਦ ਅਸੀਂ ਨੰਬਰ ਐਡ ਕਰ ਦਾਂਗੇ ਜੀ।
ਹਾਂਜੀ,
ਤੇ ਸਾਨੂੰ ਮਤਲਬ ਸਾਡਾ WhatsApp number ਹੈਗਾ ਅਠਾਨਵੇਂ ਪੰਜ ਸੌ ਸਤਵੰਜਾ ਜੀ ਸੋਲਾਂ ਅੱਠ ਸੌ ਤਰਵੰਜਾ ਜੀ। ਤੁਸੀਂ ਇਹਦੇ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਨੰਬਰ ਆਪਦਾ ਐਡ ਕਰਾ ਸਕਦੇ ਹੋ, ਅਠਾਨਵੇਂ ਪੰਜ ਸੌ ਸਤਵੰਜਾ ਜੀ ਸੋਲਾਂ ਅੱਠ ਸੌ ਤਰਵੰਜਾ ਜੀ। ਤੇ ਜੇ ਕਿਸੇ ਭਰਾ ਨੇ ਐਡ ਹੋਣਾ ਹੈ ਜੀ ਖਟੜਾ ਪਟੈਟੋ ਗਰੁੱਪ ਦੇ ਵਿੱਚ ਜੀ, ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇੱਕ ਨੰਬਰ ਤੁਹਾਨੂੰ ਅਸੀਂ ਹੋਰ ਲਿਖਾਉਣੇ ਆ ਜੀ ਤੇ
ਨੜਿਨਵੇਂ ਇੱਕ ਸੌ ਪੰਤਾਲੀ ਜੀ ਸੋਲਾਂ ਪੰਜ ਸੌ ਬਵੰਜਾ ਜੀ।
ਠੀਕ ਹੈ।
ਤੇ ਸਾਰੇ ਵੀਰ ਜਿਨ੍ਹਾਂ ਨੂੰ ਆਲੂਆਂ ਦੀ ਖੇਤੀ ਕਰਦੇ ਹੋ ਤੇ ਇਹ ਨੰਬਰਾਂ ਤੇ ਸੰਪਰਕ ਕਰ ਲਿਓ, ਗਰੁੱਪ ਦੇ ਮੈਂਬਰ ਬਣ ਸਕਦੇ ਹੋ। ਠੀਕ ਹੈ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।